ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਦਿਓ ਜੀ ਅਪਡੇਟ ਫਿਰ, ਕੀ ਅਪਡੇਟ ਹੈਗੀ ਆ ਅੰਮ੍ਰਿਤਪਾਲ ਉਹਨਾਂ ਦੇ ਕੇਸ ਨੂੰ ਲੈ ਕੇ, ਕਿਸੇ ਨੂੰ ਸਿਕਿਉਰਿਟੀ ਦੇਣ ਦੇ ਚੱਕਰ ਦੇ ਵਿੱਚ, ਔਰ ਥੋੜੀ ਜਿਹੀ ਪੰਜਾਬ ਦੀ ਸਿਆਸਤ ਦੀ ਗੱਲਬਾਤ।
ਬਿਲਕੁਲ, ਪਹਿਲਾਂ ਭੁਪਿੰਦਰ ਅੰਮ੍ਰਿਤਪਾਲ ਮਹਿਰੋਂ ਦੀ ਹੀ ਗੱਲ ਕਰਾਂਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜੋ ਚਰਚਾ ਪੰਜਾਬ ਦੇ ਵਿੱਚ ਜ਼ਿਆਦਾ ਚੱਲ ਰਹੀ ਆ ਉਹ ਕਮਲ ਕੌਰ ਭਾਬੀ ਨਾਂ ਦੀ ਜੋ ਔਰਤ ਹੈ ਜਿਸ ਦਾ ਕਤਲ ਕੀਤਾ ਗਿਆ ਸੀ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਇਸ ਕੇਸ ਦੇ ਵਿੱਚ ਇਨਵੋਲਵ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਮੁਤਾਬਕ ਅੰਮ੍ਰਿਤਪਾਲ ਮਹਿਰੋਂ ਉਸੇ ਦਿਨ ਕਤਲ ਤੋਂ ਬਾਅਦ ਅੰਮ੍ਰਿਤਸਰ ਤੋਂ ਦੁਬਈ ਦੇ ਲਈ ਫਲਾਈਟ ਦੇ ਵਿੱਚ ਚਲੇ ਗਿਆ ਸੀ। ਤੇ ਦੂਜੇ ਪਾਸੇ ਪਹਿਲਾਂ ਜੋ ਪੁਲਿਸ ਦੇ ਵੱਲੋਂ ਥਿਊਰੀ ਦੱਸੀ ਗਈ ਸੀ, ਕਹਾਣੀ ਦੱਸੀ ਗਈ ਸੀ, ਉਸ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ ਨੇ ਨਿਮਰਤਜੀਤ ਅਤੇ ਜਸਪ੍ਰੀਤ, ਉਹਨਾਂ ਨੇ ਗਲਾ ਘੁੱਟ ਕੇ ਕਮਲ ਕੌਰ ਦਾ ਕਤਲ ਕੀਤਾ। ਪਰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਉਹਨਾਂ ਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਹੈ ਕਿ ਅੰਮ੍ਰਿਤਪਾਲ ਮਹਿਰੋਂ ਵੀ ਉੱਥੇ ਮੌਜੂਦ ਸੀਗਾ। ਹਾਲਾਂਕਿ ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਰ ਦੂਜੇ ਪਾਸੇ ਇੱਕ ਹੋਰ ਲੜਕੀ ਆ ਦੀਪਿਕਾ ਲੂਥਰਾ, ਜੋ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਉਸ ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਸੀ ਤੇ ਉਸ ਨੇ ਪੁਲਿਸ ਨੂੰ ਸੁਰੱਖਿਆ ਦੀ ਮੰਗ ਕੀਤੀ ਤੇ ਪੁਲਿਸ ਦੇ ਵੱਲੋਂ ਹੁਣ ਉਸਦੇ ਘਰ ਦੇ ਬਾਹਰ 2 ਤੋਂ 3 ਸਿਕਿਉਰਿਟੀ ਗਾਰਡ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਹਾਲਾਂਕਿ ਉਸਨੇ ਆਪਣਾ ਜਿਹੜਾ ਇੰਸਟਾ ਅਕਾਊਂਟ ਆ ਉਹ ਡੀਐਕਟੀਵੇਟ ਕਰ ਲਿਆ ਹੈ, ਉਹ ਹੁਣ ਨਾਟ ਫਾਊਂਡ ਆਉਂਦਾ, ਪਰ ਉਸ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਮੈਂ ਤਾਂ ਇਤਰਾਜ਼ਯੋਗ ਕੰਟੈਂਟ ਪਹਿਲਾਂ ਜ਼ਰੂਰ ਪਾਉਂਦੀ ਸੀ ਪਰ ਮੈਂ ਹੁਣ ਨਹੀਂ ਪਾਉਂਦੀ। ਤੇ ਦੂਜੇ ਪਾਸੇ ਇਸ ਨੂੰ ਲੈ ਕੇ ਚਰਚਾ ਜਿਹੜੀ ਹੈ ਦੋ ਪਾਸਿਆਂ ਨੂੰ ਹੈ। ਇੱਕ ਪਾਸੇ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜਿਹੜੀ ਕਮਲ ਕੌਰ ਸੀਗੀ ਉਹ ਕੰਚਨ ਕੁਮਾਰੀ ਸੀਗੀ ਤੇ ਉਹਨੇ ਜਾਣਬੁੱਝ ਕੇ ਆਪਣਾ ਨਾਮ ਕਮਲ ਕੌਰ ਰੱਖਿਆ ਅਤੇ ਫਿਰ ਅਸ਼ਲੀਲਤਾ ਉਸ ਵੱਲੋਂ ਪਰੋਸੀ ਜਾ ਰਹੀ ਸੀਗੀ। ਤੇ ਦੂਜੇ ਪਾਸੇ ਕੁਝ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਇਹ ਕਹਿੰਦੇ ਨੇ ਕਿ ਕਤਲ ਕਰਨਾ ਜਿਹੜਾ ਇਸ ਮਸਲੇ ਦਾ ਹੱਲ ਨਹੀਂ ਹੈਗਾ ਤੇ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਹੈਗਾ। ਆਪੋ ਆਪਣੀ ਓਪੀਨੀਅਨ ਹੈ ਇਸ ਮਾਮਲੇ ਦੇ ਵਿੱਚ। ਪਰ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਹੋਰ ਜੋ ਕਿਹਾ ਗਿਆ ਕਿ ਲੁੱਕ ਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ। ਇਸ ਦੇ ਨਾਲ ਹੀ ਇੱਕ ਤਰਨਤਾਰਨ ਦੇ ਸ਼ਖਸ ਦੇ ਖਿਲਾਫ ਵੀ ਲੁੱਕ ਆਊਟ ਸਰਕੂਲਰ ਜਾਰੀ ਕੀਤਾ ਗਿਆ, ਉਸ ਦੀ ਵੀ ਇਨਵੋਲਵਮੈਂਟ ਦੱਸੀ ਗਈ ਹੈ ਇਸ ਮਾਮਲੇ ਦੇ ਵਿੱਚ। ਜਿਹੜੀ ਦੀਪਿਕਾ ਲੂਥਰਾ ਲੜਕੀ ਹੈ ਉਹ ਅੰਮ੍ਰਿਤਸਰ ਦੀ ਹੈ ਤੇ ਉਸ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਹੈ। ਪੁਲਿਸ ਰਿਵਿਊ ਵੀ ਕਰ ਰਹੀ ਹੈ ਵਾਰ-ਵਾਰ ਤੇ ਉਹਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਘਰ ਤੋਂ ਬਾਹਰ ਨਾ ਨਿਕਲੋ, ਉਹੀ ਇਹਨੂੰ ਸਲਾਹ ਦਿੱਤੀ ਗਈ ਹੈ। ਤੇ ਇੱਕ ਰਮਨਦੀਪ ਸਿੰਘ ਨਾਂ ਦੇ ਸ਼ਖਸ ਨੂੰ ਪਟਿਆਲਾ ਤੋਂ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਪੁਲਿਸ ਦੇ ਵੱਲੋਂ, ਇਹ ਕਹਿ ਕੇ ਕਿ ਉਸਨੇ ਦੀਪਿਕਾ ਲੂਥਰਾ ਨੂੰ ਧਮਕੀ ਭਰੀ ਈਮੇਲ ਭੇਜੀ ਸੀਗੀ। ਤਾਂ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਮਹਿਰੋਂ ਤੋਂ ਬਾਅਦ ਕਿ ਕਈ ਜਿਹੜੇ ਯੂਟਿਊਬਰ ਨੇ ਜਿਹੜੇ ਅਜਿਹਾ ਕੰਟੈਂਟ ਬਣਾਉਂਦੇ ਸੀ, ਕੁਝ ਨੇ ਤਾਂ ਵੀਡੀਓਜ਼ ਵੀ ਡਿਲੀਟ ਕੀਤੀਆਂ ਨੇ, ਕੁਝ ਨੇ ਮਾਫੀ ਵੀ ਮੰਗੀ ਹੈ ਤੇ ਕੁਝ ਹਾਲੇ ਬਜਿੱਦ ਵੀ ਨੇ ਕਿ ਅਸੀਂ ਤਾਂ ਇਸੇ ਤਰ੍ਹਾਂ ਦਾ ਕੰਟੈਂਟ ਪਾਵਾਂਗੇ। ਤੇ ਉਹ ਕਹਿੰਦੇ ਨੇ ਕਿ ਲੋਕਾਂ ਦੀ ਹੈਗੀ ਹੈ ਕਿ ਲੋਕ ਨਾ ਦੇਖਣ ਫਿਰ ਅਜਿਹਾ ਕੰਟੈਂਟ। ਤਾਂ ਹੁਣ ਇਹ ਗੱਲ ਵੀ ਨਾਲ ਨਾਲ ਹੀ ਚੱਲਦੀ ਹੈ ਕਿ ਠੀਕ ਹੈ ਕਿ ਗਲਤ ਕੰਟੈਂਟ ਪਰੋਸੋਗੇ ਤਾਂ ਸਾਹਮਣੇ ਕਿਸੇ ਨਾ ਕਿਸੇ ਦੇ ਆ ਜਾ, ਫਿਰ ਉਹ ਆਪੇ ਜਿਹੜੀਆਂ ਚੀਜ਼ਾਂ ਨੇ ਅੱਗੇ ਸਰਕੂਲੇਟ ਵੀ ਹੁੰਦੀਆਂ ਰਹਿੰਦੀਆਂ ਨੇ। ਦੂਜੇ ਪਾਸੇ ਜਿਹੜੇ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਦੇ ਵੱਲੋਂ ਵੀ ਇਸ ਕਤਲ ਨੂੰ ਜਾਇਜ਼ ਠਹਿਰਾਇਆ ਗਿਆ ਕਿ ਇਹ ਪਹਿਲਾਂ ਵੀ ਹੁੰਦਾ ਆਇਆ, ਜੇ ਕੋਈ ਐਵੇਂ ਲੱਚਰਤਾ ਪਰੋਸਦਾ, ਲੱਚਰਤਾ ਫੈਲਾਉਂਦਾ ਤਾਂ ਉਹਨਾਂ ਦਾ ਫਿਰ ਇਹੀ ਹਸ਼ਰ ਹੁੰਦਾ ਏ। ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜਾਣਬੁੱਝ ਕੇ ਜਿਹੜੇ ਸਾਡਾ ਯੂਥ ਹੈ ਉਹਨੂੰ ਲੱਚਰਤਾ ਵੱਲ ਧਕੇਲਿਆ ਜਾ ਰਿਹਾ ਹੈ, ਸੋਚੀ ਸਮਝੀ ਸਾਜ਼ਿਸ਼ ਹੈ ਤੇ ਸਿੱਖੀ ਤੋਂ, ਪੰਥ ਤੋਂ ਦੂਰ ਕੀਤਾ ਜਾ ਰਿਹਾ ਹੈ। ਤੇ ਹੁਣ ਗੱਲ ਭੁਪਿੰਦਰ ਜ਼ਿਮਨੀ ਚੋਣ ਦੀ, ਤੇ ਅੱਜ ਜ਼ਿਮਨੀ ਚੋਣ ਦਾ ਪ੍ਰਚਾਰ ਜਿਹੜਾ ਥੰਮ ਗਿਆ, ਕੱਲ੍ਹ ਨੂੰ ਡੋਰ ਟੂ ਡੋਰ ਪ੍ਰਚਾਰ ਹੋਣਾ ਤੇ ਪਰਸੋਂ ਨੂੰ 19 ਜੂਨ ਨੂੰ ਇਲੈਕਸ਼ਨ ਹੋਣੀ ਹੈ। ਪਰ ਇੱਕ ਗੱਲ ਜਿਹੜੀ ਉੱਥੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਮਾਨ, ਉਹ ਉੱਥੋਂ ਗੈਰ ਹਾਜ਼ਰ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਾਲੀ ਦਲ ਦੇ ਆਗੂ ਨੇ, ਉਹਨਾਂ ਨੇ ਇੱਕ ਵੀਡੀਓ ਪਾ ਕੇ ਕਿਹਾ ਸੀ ਕਿ ਸੀਐਮ ਭਗਵੰਤ ਮਾਨ ਬਿਮਾਰ ਨੇ ਤੇ ਇਸੇ ਕਰਕੇ ਉੱਥੇ ਇਸ ਜਦੋਂ ਹੁਣ ਸਾਰੀਆਂ ਜਿਹੜੇ ਮਨੀਸ਼ ਸਿਸੋਦੀਆ ਹੋਣ, ਅਰਵਿੰਦ ਕੇਜਰੀਵਾਲ ਹੋਣ, ਸੁਖਬੀਰ ਬਾਦਲ ਜਾਂ ਬੀਜੇਪੀ ਦੇ ਬਹੁਤ ਵੱਡੇ ਵੱਡੇ ਆਗੂ, ਕੇਂਦਰੀ ਮੰਤਰੀ ਇੱਥੇ ਪ੍ਰਚਾਰ ਕਰ ਰਹੇ ਨੇ, ਪਰ ਭਗਵੰਤ ਮਾਨ ਉੱਥੇ ਨਹੀਂ ਹੈਗੇ। ਤੇ ਭਗਵੰਤ ਮਾਨ ਨੇ ਆਪ ਵੀ ਜ਼ਿਕਰ ਕੀਤਾ ਸੀਗਾ ਕਿ ਮੇਰੀ ਤਬੀਅਤ ਨਾਸਾਜ਼ ਹੈ, ਤੇ ਇਹ ਬਿਕਰਮ ਮਜੀਠੀਆ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੀ ਹਾਲਤ ਮਤਲਬ ਬਿਮਾਰ ਨੇ ਤੇ ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ, ਲੀਵਰ ਦੀ ਵੀ ਪ੍ਰੋਬਲਮ ਹੈ, ਕੁਝ ਹੋਰ ਵੀ ਮਤਲਬ ਹਾਰਟ ਦੀ ਵੀ ਉਹਨਾਂ ਨੂੰ ਕੋਈ ਦਿੱਕਤ ਆਈ ਹੈ, ਪਰ ਕੋਈ ਵੀ ਸੀਐਮ ਹਾਊਸ ਦੇ ਵੱਲੋਂ ਇਸ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਨਹੀਂ ਗਈ। ਬਿਕਰਮ ਮਜੀਠੀਆ ਨੇ ਜ਼ਰੂਰ ਇਹ ਦਾਅਵਾ ਕੀਤਾ। ਹਾਂ, ਇੰਨਾ ਜ਼ਰੂਰ ਹੈ ਕਿ ਸੀਐਮ ਮਾਨ ਇਸ ਵੇਲੇ ਜਿਹੜੀ ਜ਼ਿਮਨੀ ਚੋਣ ਆ ਉਸ ਦੇ ਪ੍ਰਚਾਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਹੀਂ ਆਏ, ਤਾਂ ਕਿ ਉਹ ਬਿਮਾਰ ਨੇ, ਇਹ ਗੱਲ ਬਿਕਰਮ ਮਜੀਠੀਆ ਭੁਪਿੰਦਰ ਆਖ ਰਹੇ ਨੇ। ਜੀ।
ਜੀ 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 ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਖੁੱਲ੍ਹ ਕੇ ਆਪਾਂ ਥੋੜ੍ਹੀ ਜਿਹੀ ਅੰਮ੍ਰਿਤਪਾਲ ਉਹਨਾਂ ਦੇ ਕੇਸ ਦੇ ਬਾਰੇ, ਉਹਨਾਂ ਦੇ ਐਡਵੋਕੇਟ ਬਾਰੇ, ਉਹਨਾਂ ਦੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ ਵੀਰ ਜੀ।